ਦੇਖੋ ਵਿਧਾਨ ਸਭਾ ਸਾਹਮਣੇ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲੇ ਡੰਗ ਸਾਹਿਬ ਨੇ ਤੇ ਆਰਡੀ ਸ਼ਰਮਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਾਰੇ, ਵੱਡੇ ਬਾਦਲ ਸਾਹਿਬ ਬਾਰੇ ਜੋ ਸੇਵਾ ਨਿਭਾਈ, ਉਹਦੇ ਬਾਰੇ ਜ਼ਿਕਰ ਕੀਤਾ। ਸਭ ਤੋਂ ਵੱਡੀ ਸੇਵਾ ਮੈਂ ਸਮਝਦਾ ਜੋ ਵੱਡੇ ਬਾਦਲ ਸਾਹਿਬ ਨੇ ਕੀਤੀ, ਮੈਂ ਵੀ ਉਸ ਕਮੇਟੀ ਦਾ, ਮੀਟਿੰਗ ਦਾ ਮੈਂਬਰ ਸੀ, ਭਗਵਾਨ ਵਾਲਮੀਕੀ ਦਾ ਤੀਰਥ ਸਥਾਨ। ਤੁਸੀਂ ਇਹਨਾਂ ਤੁਹਾਡੇ ਚੋਂ ਕੌਣ ਕੌਣ ਉੱਥੇ ਜਾ ਕੇ ਮੱਥਾ ਟੇਕ ਕੇ ਆਇਆ? ਕੋਈ ਹੈ? ਸਾਰੇ ਜਾ ਕੇ ਆਏ ਹੋ?
ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।
ਮੈਨੂੰ ਪਤਾ ਹੈ ਕਿ ਜਦੋਂ ਪਹਿਲੇ ਤੀਰਥ ਸਥਾਨ ਸੀ, ਅਸੀਂ ਉੱਥੇ ਜਾਂਦੇ ਸੀ ਤੇ ਮੇਰੇ ਕੋਲੇ ਕਈ ਲੋਕ ਆਏ ਵੱਡੇ ਬਾਦਲ ਸਾਹਿਬ ਕੋਲੇ ਕਿ ਸਾਡਾ ਤੀਰਥ ਸਥਾਨ ਬਹੁਤ ਖੂਬਸੂਰਤ ਚਾਹੀਦਾ ਹੈ। ਵੱਡੇ ਬਾਦਲ ਸਾਹਿਬ ਨੇ ਕਿਹਾ, ਆਹ ਸੇਵਾ ਮੈਂ ਲੈਣੀ ਹੈ। ਉਹਨਾਂ ਨੇ ਫੈਸਲਾ ਕਰ ਲਿਆ, ਵੱਡੇ ਤੋਂ ਵੱਡਾ ਆਰਕੀਟੈਕਟ ਬੁਲਾਇਆ। ਉਹਨਾਂ ਕਿਹਾ, ਮੈਨੂੰ ਆਹ ਸਥਾਨ ਬਹੁਤ ਹੀ ਖੂਬਸੂਰਤ ਚਾਹੀਦਾ, ਪੈਸੇ ਦੀ ਕਮੀ ਨਹੀਂ ਹੋਊਗੀ। ਪਹਿਲੇ ਅਸੀਂ ਸੋਚਦੇ ਸੀ ਕਿ 100 ਕਰੋੜ ਰੁਪਇਆ ਲੱਗੂਗਾ। ਜਦੋਂ ਨਕਸ਼ਾ ਬਣਨ ਲੱਗ ਗਿਆ, ਵਧਦਾ ਵਧਦਾ 200 ਕਰੋੜ ਤੇ ਚਲੇ ਗਿਆ, ਫਿਰ 300 ਕਰੋੜ ਤੇ ਚਲੇ ਗਿਆ। 350 ਕਰੋੜ ਰੁਪਇਆ ਭਗਵਾਨ ਵਾਲਮੀਕੀ ਤੀਰਥ ਸਥਾਨ ਤੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਲਾਇਆ ਤੇ ਇੰਨਾ ਖੂਬਸੂਰਤ ਤੀਰਥ ਸਥਾਨ ਬਣਾਇਆ। ਅੱਜ ਹਿੰਦੁਸਤਾਨ ਤੇ ਦੁਨੀਆ ਦੇ ਕੋਨੇ-ਕੋਨੇ ਲੋਕ। ਦੇਖੋ, ਆਹ ਫਰਕ ਹੈ, ਆਹ ਫਰਕ ਹੈ। ਕਾਂਗਰਸ ਪਾਰਟੀ ਨੇ ਗਰੀਬ ਨੂੰ ਗੁੰਮਰਾਹ ਕਰਕੇ ਉਹਨਾਂ ਦੀ ਵੋਟਾਂ ਲੈਂਦੀ ਰਹੀ, ਪਰ ਗਰੀਬ ਦੀ ਬਾਂਹ ਨਹੀਂ ਫੜੀ। ਜੇ ਕਿਸੇ ਇਨਸਾਨ ਨੇ ਗਰੀਬ ਜਨਤਾ ਦੀ ਬਾਂਹ ਫੜੀ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ। ਤੁਸੀਂ ਜਾਣਦੇ ਹੋ ਕਿ ਬਾਦਲ ਸਾਹਿਬ ਨੇ ਆਟਾ ਦਾਲ ਸਕੀਮ ਲਿਆਂਦੀ, ਉਦੋਂ ਮਿਲਦਾ ਹੁੰਦਾ ਸੀ ਤੁਹਾਨੂੰ, ਹੁਣ ਤਾਂ ਬੰਦ ਹੈ। ਉਵੇਂ ਹੀ ਸ਼ਗਨ ਪਹਿਲੇ ਵਿਆਹ ਦਾ ਮਿਲਦਾ ਹੁੰਦਾ ਸੀ, ਹੁਣ ਬੰਦ ਹੈ। ਲੜਕੀਆਂ ਨੂੰ ਸਕੂਲ ਜਾਣ ਵਾਸਤੇ ਸਰਕਾਰੀ ਸਕੂਲ ਸਾਈਕਲ ਦਿੰਦੇ ਹੁੰਦੇ ਸੀ, ਉਹ ਵੀ ਬੰਦ ਹੈ। ਅਸੀਂ 5 ਲੱਖ ਰੁਪਏ ਦਾ ਇਲਾਜ ਦੀ ਸਕੀਮ ਲਿਆਂਦੀ ਸੀ, ਜਿੱਥੇ ਇਲਾਜ ਕਰਾ ਸਕਦੇ ਕਿਤੇ ਹਸਪਤਾਲ 'ਚ, ਉਹ ਵੀ ਬੰਦ ਹੈ। ਜਿਹੜੀ ਵੱਡੀ, ਸਭ ਤੋਂ ਵੱਡਾ ਕੰਮ ਕੀਤਾ, ਐਸਸੀ ਪਰਿਵਾਰਾਂ ਦੇ ਬੱਚੇ ਬੱਚੀਆਂ ਨੂੰ ਮੁਫਤ ਪੜ੍ਹਾਉਣ ਦਾ ਕਾਲਜਾਂ ਵਿੱਚ, ਤੇ ਦੇਖੋ 6 ਲੱਖ ਬੱਚੇ ਨੂੰ ਅਸੀਂ ਪੜ੍ਹਾਉਂਦੇ ਸੀ, ਜਿਹੜੇ ਅੱਜ ਇਹਨਾਂ ਨੇ ਬੰਦ ਕਰ ਦਿੱਤਾ।
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ।
ਆ ਕਿਉਂ ਹੈ? ਆ ਕਿਉਂ ਹੈ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੀ ਪਾਰਟੀ ਹੈ, ਪੰਜਾਬ ਦੀ ਹੈ। ਆ ਜਿਹੜੇ ਝਾੜੂ ਵਾਲੇ ਹੈ, ਬੀਜੇਪੀ ਹੈ, ਕਾਂਗਰਸ ਵਾਲੇ, ਦਿੱਲੀ ਵਾਲੇ ਹੈ, ਇਹਨਾਂ ਨੂੰ ਤੁਹਾਡੇ ਬਾਰੇ ਜ਼ਿਆਦਾ ਦਿਲੋਂ ਲਗਾਅ ਨਹੀਂ ਹੈ। ਇੱਥੇ ਰਾਜ ਕਰਨ ਵਾਸਤੇ ਆਉਂਦੇ ਆ, ਸੇਵਾ ਕਰਨ ਵਾਸਤੇ ਨਹੀਂ। ਲੁਧਿਆਣੇ ਦਾ ਦੇਖ ਲਓ, ਭਾਵੇਂ ਬੁੱਢਾ ਨਾਲਾ, ਭਾਵੇਂ ਜਿੰਨੀ ਵੀ ਡਿਵੈਲਪਮੈਂਟ ਹੈ, ਅਕਾਲੀ ਦਲ ਦੀ ਸਰਕਾਰ 'ਚ ਹੀ ਹੋਈ ਹੈ, ਹੋਰ ਕਿਤੇ ਨਹੀਂ ਹੋਈ। ਇੰਨਾ ਝਾੜੂ ਵਾਲੇ ਨੇ ਝੂਠ ਬੋਲ ਕੇ, ਡਰਾਮੇ ਕਰਕੇ, ਗੁੰਮਰਾਹ ਕਰਕੇ ਸਰਕਾਰ ਬਣਾ ਲਈ ਤੇ ਅੱਜ ਤਿੱਤਰ ਹੋਏ ਬੈਠੇ ਆ, ਲੁੱਟ ਰਹੇ ਆ। ਨਸ਼ਾ ਘਰ ਘਰ ਫੈਲ ਰਿਹਾ ਹੈ। ਵੱਡਾ ਕਾਰਨ, ਮੈਂ ਪੁਲਿਸ ਅਫਸਰਾਂ ਨੂੰ ਪੁੱਛਿਆ ਕਿ ਇੰਨਾ ਨਸ਼ਾ ਕਿਉਂ ਹੋ ਗਿਆ? ਉਹ ਕਹਿੰਦੇ ਅਸੀਂ ਰੋਕਦੇ ਆਂ ਤੇ ਝਾੜੂ ਵਾਲੇ ਇਹਨਾਂ ਦੇ ਲੀਡਰ ਆ ਜਾਂਦੇ ਕਿ ਇਹਨੂੰ ਛੱਡ ਦਿਓ। ਕਿਉਂ? ਕਿਉਂਕਿ ਉਹ ਮਹੀਨਾ ਲੈਂਦੇ ਆ ਇਹਨਾਂ ਤੋਂ। ਕੋਈ 5 ਲੱਖ ਰੁਪਏ ਦਿੰਦਾ ਨਸ਼ੇ ਵੇਚਣ ਵਾਲਾ ਇਹਨਾਂ ਲੀਡਰਾਂ ਨੂੰ, ਆਪਣੇ ਝਾੜੂ ਵਾਲਿਆਂ ਨੂੰ, ਕੋਈ 10 ਲੱਖ ਰੁਪਏ ਦਿੰਦਾ ਤੇ ਖੁੱਲ੍ਹੀ ਛੁੱਟੀ ਦਿੱਤੀ ਹੈ। ਨਸ਼ੇ ਉਹਨਾਂ ਨੇ ਵਧਾਤੇ, ਲੁੱਟ ਖੋਹ ਉਹਨਾਂ ਨੇ ਵਧਾਤੇ, ਦੁਕਾਨਾਂ ਲੁੱਟੀਆਂ ਜਾ ਰਹੀਆਂ, ਬੀਬੀਆਂ ਸ਼ਾਮ ਨੂੰ ਕਿਤੇ ਬਾਹਰ ਜਾ ਨਹੀਂ ਸਕਦੀਆਂ, ਆਹ ਹਾਲਾਤ ਬਣ ਗਏ। ਇਸ ਕਰਕੇ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਬਚਾ ਲਓ ਪੰਜਾਬ ਨੂੰ, ਇਹਨਾਂ ਦੀਆਂ ਗੱਲਾਂ 'ਚ ਨਾ ਆਓ। ਤੁਸੀਂ ਆਪਣੇ 25-30 ਸਾਲ ਦੇ ਇਤਿਹਾਸ ਦੇਖ ਲਿਓ, ਜੋ ਕੁਝ ਵੀ ਗਰੀਬ ਪਰਿਵਾਰ ਨੂੰ ਮਿਲਿਆ ਹੈ, ਕੱਲਾ ਅਕਾਲੀ ਦਲ ਦੀ ਸਰਕਾਰ ਨੇ ਦਿੱਤਾ, ਹੋਰ ਕਿਸੇ ਨੇ ਨਹੀਂ ਦਿੱਤਾ ਤੇ ਨਾ ਕਿਸੇ ਨੇ ਦੇਣਾ ਹੈ। ਇਹਨਾਂ ਨੇ ਨਹੀਂ ਦੇਣਾ। ਤੁਸੀਂ ਆਪਣੀ ਤਾਕਤ ਨੂੰ ਵੰਡੋ ਨਾ, ਇਹਨਾਂ ਦੀਆਂ ਲਾਲਚਾਂ 'ਚ ਨਾ ਆਓ, ਕਿਉਂਕਿ ਤੁਹਾਡੀ ਕਿਸਮਤ, ਤੁਹਾਡੇ ਬੱਚਿਆਂ ਦੀ ਕਿਸਮਤ ਤੁਹਾਡੇ ਹੱਥ 'ਚ ਹੈ। ਤੁਹਾਡੇ ਕੋਲੇ ਆ ਵੋਟ ਦੀ ਤਾਕਤ ਹੈ। ਇੱਕ ਗਰੀਬ ਨੂੰ ਤੁਸੀਂ ਰਾਜਾ ਬਣਾ ਸਕਦੇ ਹੋ ਤੇ ਉਸੇ ਤਾਕਤ ਨਾਲ ਇੱਕ ਰਾਜੇ ਨੂੰ ਸੜਕ ਤੇ ਵੀ ਤੋਰ ਸਕਦੇ ਹੋ, ਪਰ ਜੇ ਸਹੀ ਵਰਤੋ ਉਹ ਤਾਕਤ, ਜੇ ਸਹੀ ਵਰਤੋ, ਕਿਉਂਕਿ ਆਪਾਂ ਸਹੀ ਨਹੀਂ ਵਰਤੀ ਤੇ 10 ਸਾਲ ਆਪਣੇ ਖਰਾਬ ਹੋ ਗਏ। ਹੁਣ ਤੁਸੀਂ ਦੇਖ ਲਓ ਉਮੀਦਵਾਰ ਵੀ, ਪ੍ਰਭਕਰ ਘੁੰਮਣ ਸਾਹਿਬ ਇੱਕ ਵਕੀਲ ਹੈ, ਵਧੀਆ ਇਨਸਾਨ ਹੈ। ਦੂਜੇ ਪਾਸੇ ਤਾਂ ਤੁਹਾਨੂੰ ਪਤਾ ਹੀ ਕਿਆ ਜੀ, ਉਹ ਇਨਸਾਨ ਹੈ ਜਿਨ੍ਹਾਂ ਨੇ ਜ਼ੁਲਮ ਦੇ ਖਿਲਾਫ ਲੜਾਈ ਕਰੀ, ਬੀਬੀਆਂ ਦੀ ਲੜਾਈ ਲੜੀ, ਮੁਫਤ ਲੜੀ। ਤੇ ਮੈਂ ਇੰਨਾ ਕਹਿਣਾ ਚਾਹੁੰਦਾ, ਤੁਸੀਂ ਮਿਹਨਤ ਕਰਕੇ ਆਪਣੀ ਪਾਰਟੀ ਲਿਆਓ ਤੇ ਮੈਂ ਜਿਸ ਦਿਨ ਆਪਣੀ ਸਰਕਾਰ ਆ ਗਈ, ਵਾਪਸ ਤੁਹਾਨੂੰ ਖੁੱਲ੍ਹਾ ਆਟਾ ਦਾਲ ਮਿਲਿਆ ਕਰੂਗਾ ਮੁਫਤ, ਉਵੇਂ ਹੀ ਸ਼ਗਨ ਮਿਲਣਗੇ, ਉਵੇਂ ਹੀ ਪੈਨਸ਼ਨ ਮਿਲਣਗੇ। ਮੈਂ ਤੁਹਾਨੂੰ ਇੰਨਾ ਕਹਿਣਾ, ਸਾਡੇ ਮੇਰੇ ਰਾਜ ਵਿੱਚ ਕਿਸੇ ਨੂੰ ਇਲਾਜ ਵਾਸਤੇ ਪੈਸਾ ਨਹੀਂ ਦੇਣਾ ਪੈਣਾ, ਸਾਰਾ ਇਲਾਜ, ਤੁਹਾਡੇ ਕਾਰਡ ਬਣਾਏ ਜਾਣਗੇ, ਸਾਰੇ ਇਲਾਜ ਮੁਫਤ ਹੋਣਗੇ। ਤੇ ਦੂਜੀ ਗੱਲ, ਇੱਕ ਪੜ੍ਹਾਈ ਮੁਫਤ ਹੋਊਗੀ ਤੇ ਕਾਰਡ ਇਲਾਜ ਮੁਫਤ ਹੋਊਗਾ, ਜਿਹੜਾ ਸਭ ਤੋਂ ਜ਼ਰੂਰੀ ਇਨਸਾਨ ਵਾਸਤੇ ਹੈ।
ਸ਼੍ਰੋਮਣੀ ਅਕਾਲੀ ਦਲ
ਤੇ ਤੀਜੀ ਗੱਲ, ਮੇਰੇ ਪੰਜਾਬ ਵਿੱਚ ਕੋਈ ਐਜਾ ਨਹੀਂ ਹੋਊਗਾ ਪਰਿਵਾਰ ਜਿਹਦੇ ਕੋਲ ਕੋਈ ਮਕਾਨ ਨਹੀਂ। ਇੱਕ ਮਕਾਨ ਇੱਕ ਇਨਸਾਨ ਕੋਲੇ ਜ਼ਰੂਰ ਹੋਣਾ ਚਾਹੀਦਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲੈਣਾ ਚਾਹੁੰਦਾ। ਤੁਹਾਡੇ ਹੱਥ 'ਚ ਹੈ, ਤੁਸੀਂ ਆਪਣੀ ਤਕਦੀਰ ਬਣਾ ਵੀ ਸਕਦੇ ਹੋ ਤੇ ਰੋਕ ਵੀ ਸਕਦੇ ਹੋ। 19 ਤਰੀਕ ਹੈ, ਆ ਝਾੜੂ ਵਾਲਿਆਂ ਨੂੰ, ਆ ਬੀਜੇਪੀ ਨੂੰ, ਆ ਕਾਂਗਰਸੀਆਂ ਨੂੰ, ਜਿਨ੍ਹਾਂ ਨੇ ਇਕੱਲਾ ਲੁੱਟਿਆ, ਸਬਕ ਸਿਖਾ ਦਿਓ। ਆਪਣੀ ਖੇਤਰੀ ਪਾਰਟੀ, ਆਪਣੀ ਪੰਜਾਬ ਦੀ ਪਾਰਟੀ ਨੂੰ ਜਿਤਾ ਕੇ ਵਾਪਸ ਲੈ ਕੇ ਆਓ, ਜਿਸ ਪਾਰਟੀ ਨੇ ਲਗਾਤਾਰ ਤੁਹਾਡੀ ਸੇਵਾ ਕੀਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸੋ ਕਿਸੇ ਵੀ ਦੇਸ਼ ਨੂੰ ਜੇ ਅਸੀਂ ਮਜ਼ਬੂਤ ਬਣਾਉਣਾ ਹੈ, ਤਾਂ ਦੇਸ਼ ਨੂੰ ਮਜ਼ਬੂਤ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਜੋ ਸਾਨੂੰ ਵਿਕਾਸ ਕਰਨਾ ਹੁੰਦਾ ਹੈ, ਉਹ ਗਰੀਬ ਕਮਿਊਨਿਟੀ ਦਾ ਕਰਨਾ ਹੁੰਦਾ ਹੈ। ਸੋ ਬਾਦਲ ਸਰਕਾਰ ਇੱਕ ਐਸੀ ਅਨੁਭਵੀ ਸਰਕਾਰ ਹੈ ਜਿਨ੍ਹਾਂ ਨੂੰ ਤਜਰਬਾ ਹੈ ਕਿ ਕਿਵੇਂ ਇੱਕ ਗਰੀਬ ਕਮਿਊਨਿਟੀ ਦਾ ਵਿਕਾਸ ਕਰਨਾ ਹੈ। ਜਿਵੇਂ ਕਿ ਜੋ ਬਾਦਲ ਸਰਕਾਰ ਦੇ ਸਮੇਂ ਤੁਸੀਂ ਜਾਣਦੇ ਹੋ ਕਿ ਜੋ ਬਿਜਲੀ ਆ 24 ਘੰਟੇ ਰਹੀ ਹੈ ਅਤੇ ਗਰੀਬਾਂ ਨੂੰ ਉੱਪਰ ਉਠਾਉਣ ਵਾਸਤੇ ਸ਼ਗਨ ਸਕੀਮ, ਬੱਚਿਆਂ ਨੂੰ ਫ੍ਰੀ ਪੜ੍ਹਾਉਣਾ ਅਤੇ ਬੱਚਿਆਂ ਨੂੰ ਸਾਈਕਲ ਦੇਣਾ, ਇਹ ਸਿਰਫ ਇੱਕ ਬਾਦਲ ਸਰਕਾਰ ਹੀ ਹੈ ਜੋ ਇਹ ਕੁਛ ਕਰ ਸਕਦੇ ਆ। ਜਦ ਜਿੰਨੀਆਂ ਵੀ ਹੁਣ ਤੱਕ ਸਰਕਾਰਾਂ ਆਈਆਂ, ਇਹ ਗਰੀਬ ਦਬੇ ਕੁਚਲੇ ਲੋਕਾਂ ਦੇ ਲਈ ਕੁਛ ਨਹੀਂ ਕਰ ਸਕੀਆਂ। ਇੱਕ ਬਾਦਲ ਸਰਕਾਰ ਇਹ ਸਾਨੂੰ 10 ਸਾਲ ਦਾ ਬੜਾ ਘਾਟਾ ਪਿਆ ਇਹਨਾਂ ਦੇ, ਕਿਉਂਕਿ ਸਰਕਾਰ ਨਹੀਂ ਸੀ, ਅਤੇ ਹੁਣ ਸਾਨੂੰ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਦੁਬਾਰੇ ਤੋਂ ਬਾਦਲ ਸਰਕਾਰ ਫਿਰ ਆ ਰਹੀ ਹੈ। ਅਸੀਂ ਇਹਨਾਂ ਨੂੰ ਦੱਬ ਕੇ ਪੂਰੀ ਤਰ੍ਹਾਂ ਇਹਨਾਂ ਨੂੰ ਸਪੋਰਟ ਕਰਾਂਗੇ, ਕਿਉਂਕਿ ਸਾਨੂੰ ਆਪਣੇ ਵਿਕਾਸ ਤੇ ਆਪਣੇ ਦੇਸ਼ ਦੇ ਵਿਕਾਸ ਲਈ ਇਹਨਾਂ ਦੀ ਬਹੁਤ ਜ਼ਰੂਰਤ ਹੈ।
ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਮੇਰੇ ਛੋਟੇ ਸੱਦੇ ਤੇ ਬਾਦਲ ਸਾਹਿਬ ਮੇਰੇ ਇਸ ਕੁਟੀਆ ਦੇ ਵਿੱਚ ਆਏ ਨੇ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਜਿੰਨੇ ਵੀ ਕਾਰਜਕਰਤਾ ਨੇ, ਚਾਹੇ ਉਹ ਸਰਦਾਰ ਮਹੇਸ਼ਿੰਦਰ ਸਿੰਘ ਜੀ ਗਰੇਵਾਲ ਹੋਣ, ਚਾਹੇ ਹੀਰਾ ਸਿੰਘ ਕਾਵੜੀਆ ਜੀ ਹੋਣ, ਚਾਹੇ ਹਰੀਸ਼ ਰਾਏ ਢਾਂਡਾ ਜੀ ਹੋਣ, ਚਾਹੇ ਬੁੰਦਰ ਸਾਹਿਬ ਹੋਣ ਜੀ, ਡਾਕਟਰ ਦਲਜੀਤ ਸਿੰਘ ਚੀਮਾ, ਜੋ ਕਿ ਸਰਕਾਰ ਦੇ ਵੇਲੇ ਮੇਰੇ ਅਨੇਕਾਂ ਕੰਮ ਉਹਨਾਂ ਨੇ ਕੀਤੇ ਹੈ। ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਸਾਰਿਆਂ ਦਾ।
ਸਰ, ਅੱਜ ਆਏ ਨੇ ਬਾਦਲ ਸਾਹਿਬ, ਆਪਣੀ ਸਮੱਸਿਆ ਦੱਸੀ ਆਪਣੀ ਵਾਰਡ ਦੇ ਵਿੱਚ।
ਬਾਦਲ ਸਾਹਿਬ ਆਏ ਨੇ ਪਰਿਵਾਰ ਦੇ ਵਿੱਚ ਔਰ ਪਰਿਵਾਰ ਨੇ ਉਹਨਾਂ ਨੂੰ ਹੁੰਗਾਰਾ ਦਿੱਤਾ ਵੀ ਅਸੀਂ 2027 ਦੇ ਵਿੱਚ ਸਰਕਾਰ ਅਕਾਲੀ ਦਲ ਦੀ ਲੈ ਕੇ ਆਵਾਂਗੇ। ਔਰ ਆਉਣ ਵਾਲਾ ਜਿਹੜਾ ਵਕਤ ਹੈ, ਜਿਹੜੇ ਸਾਡੇ ਵੀਰ ਅਕਾਲੀ ਦਲ ਨੂੰ ਛੱਡ ਕੇ ਅਲੱਗ-ਅਲੱਗ ਪਾਰਟੀਆਂ 'ਚ ਜਾ ਰਹੇ ਨੇ ਜਾਂ ਗਏ ਹੋਏ ਨੇ ਜੀ, ਉਹਨਾਂ ਨੂੰ ਵੀ ਅਸੀਂ ਆਪਣੀ ਪਾਰਟੀ, ਖੇਤਰ ਪਾਰਟੀ ਦੇ ਵਿੱਚ ਲੈ ਕੇ ਆਵਾਂਗੇ।
ਜਿਹੜਾ ਬਦਲਾਵ ਕਹਿੰਦੇ, ਹੁਣ ਬਦਲਾਵ ਅਕਾਲੀ ਦਲ ਵੇਲੇ ਆਊਗੀ ਪਾਰਟੀ ਦੇ?
ਬਿਲਕੁਲ ਬਦਲਾਅ ਆਉਣਗੇ ਜੀ। ਕਿਉਂ ਆਉਣਗੇ ਬਦਲਾਅ? ਕਿਉਂਕਿ ਸ਼੍ਰੋਮਣੀ ਅਕਾਲੀ ਦਲ ਇੱਕ ਕਾਰਿਆਕਰਤਾ ਨਾਲ ਦੁਬਾਰਾ ਤੋਂ ਜੁੜ ਗਿਆ, ਜਿਹਦੇ ਨਾਲ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਬਹੁਤ ਤਕੜਾ ਬਲ ਮਿਲਣਾ ਜੀ। ਉਹ ਬਲ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਸਰਕਾਰ ਹੈ, ਉਹ ਬਣਾਊ।
ਵੋਟਰਾਂ ਨੂੰ ਕਿੱਦਾਂ ਜਿਹੜੀ ਅਪੀਲ ਕਰੋਗੇ, ਲਾਸਟ ਅਪੀਲ?
ਵੋਟਰਾਂ ਨੂੰ ਤਾਂ ਮੈਂ ਬੇਨਤੀਆਂ ਕਰਨਾ ਚਾਹੁੰਦਾ, ਦੇਖੋ, ਅਕਾਲੀ ਦਲ ਦੇ ਕੈਂਡੀਡੇਟ ਪਰਉਪਕਾਰ ਸਿੰਘ ਘੁੰਮਣ ਸਾਹਿਬ ਬਹੁਤ ਹੀ ਵਧੀਆ ਇਨਸਾਨ ਨੇ। ਆਪਾਂ ਉਹਨਾਂ ਨੂੰ ਜਿਤਾਉਣਾ। ਕਿਉਂ ਜਿਤਾਉਣਾ? ਕਿਉਂਕਿ ਉਹ ਸਾਡੇ ਹੱਕਾਂ ਦੀ ਰਾਖੀ ਕਰਨਗੇ। ਵੋਟ ਆਪਾਂ ਅਕਾਲੀ ਦਲ ਨੂੰ ਸਾਰੇ ਰਲ ਮਿਲ ਕੇ ਪਾਣੀ ਹੈ।
ਅੱਜ ਬਾਦਲ ਸਾਹਿਬ ਵਾਰਡ ਨੰਬਰ 63 ਗੋਪਾਲ ਨਗਰ ਦੇ ਵਿੱਚ ਆਏ ਸੀ, ਜਿਹਦੀ ਜਿਹੜੀ ਮੀਟਿੰਗ ਆ ਉਹ ਬੀਕੇ ਟਾਂਕ ਜੀ ਨੇ ਰੱਖੀ ਸੀ ਤੇ ਲੋਕਾਂ ਦਾ ਬਹੁਤ ਭਾਰੀ ਇਕੱਠ ਸੀ, ਜਿਹਦੇ ਤੇ ਅੱਜ ਸਾਬਤ ਹੋ ਗਿਆ ਕਿ ਗੋਪਾਲ ਨਗਰ ਦੇ ਲੋਕ ਤਿਆਰ ਬਰ ਤਿਆਰ ਖੜ੍ਹੇ ਆ ਸਰਦਾਰ ਪਰਉਪਕਾਰ ਸਿੰਘ ਘੁੰਮਣ ਜੀ ਨੂੰ ਵੋਟ ਪਾਉਣ ਵਾਸਤੇ।
ਜਿਹੜੀ ਜਿਹੜੀ ਸਮੱਸਿਆ ਲੋਕਾਂ ਨੇ ਦੱਸੀਆਂ ਹੋਣੀਆਂ, ਬਾਦਲ ਸਾਹਿਬ ਕੀ ਕਹਿੰਦੇ, ਕੀਤੀ ਜਾਣਗੇ ਸਮੱਸਿਆ ਹੱਲ ਉਹਨਾਂ ਦੀ?
ਬਿਲਕੁਲ ਬਿਲਕੁਲ ਜੀ, ਜੋ ਸਮੱਸਿਆਵਾਂ ਲੋਕਾਂ ਨੇ ਦੱਸੀਆਂ, ਜਿਹੜੀਆਂ ਸਾਡੇ ਲੈਵਲ ਤੇ ਹੱਲ ਹੋਣ ਵਾਲੀਆਂ, ਉਹ ਅਸੀਂ ਜ਼ਰੂਰ ਕਰਾਂਗੇ ਜੀ।
ਜੀ, ਤੇ ਆਮ ਆਦਮੀ ਪਾਰਟੀ ਲੋਕੀ ਬਹੁਤ ਜ਼ਿਆਦਾ ਜਿੱਦਾਂ ਕਿ ਤੰਗ ਆ ਗਏ ਨੇ।
ਜੀ ਜੀ ਜੀ
ਕੀ ਲੱਗਦਾ ਹੁਣ ਮਤਲਬ ਕਿ ਜਿਹੜੀ ਵਾਰੀ ਹੈ ਜਾਂਦੀ ਹੈਗੀ ਹੋਣੀ ਆਮ ਆਦਮੀ ਪਾਰਟੀ ਦੀ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹ ਮੈਂ ਅਪੀਲ ਵੀ ਕਰੂੰਗਾ ਤੁਹਾਡੇ ਚੈਨਲਾਂ ਦੇ ਥਰੂ ਲੁਧਿਆਣੇ ਦੇ ਲੋਕ, ਲੁਧਿਆਣਾ ਵੈਸਟ ਦੇ ਲੋਕਾਂ ਨੂੰ ਕਿ ਜਿਹੜੀ ਆਪਣੀ ਇੱਕ ਇੱਕ ਕੀਮਤੀ ਵੋਟ ਹੈ, ਉਹ ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ ਨੂੰ ਪਾਉਣ ਤੇ ਜਿਹੜੀ ਇਹ ਆਮ ਆਦਮੀ ਪਾਰਟੀ ਹੈ, ਇਹਨੂੰ ਇਹਦਾ ਜਿਹੜਾ ਚਿਹਰਾ ਹੈ, ਦੋਗਲਾ ਚਿਹਰਾ ਇਹਨਾਂ ਦਾ, ਪੋਸਟਰਾਂ ਦੇ ਵਿੱਚ ਕੁਝ ਹੋਰ ਦਿਖਾਉਂਦੇ, ਐਕਚੁਅਲ ਦੇ ਵਿੱਚ ਕੁਝ ਹੋਰ ਹੈ। ਜੇ ਪਰਉਪਕਾਰ ਸਿੰਘ ਘੁੰਮਣ ਜੀ ਨੂੰ ਉਰੇ ਤੇ ਜਿਤਾ ਕੇ ਭੇਜਦੇ ਆ, ਤਾਂ ਇਹਨਾਂ ਨੂੰ ਆਪਣੀ ਔਕਾਤ ਹੈ ਜਿਹੜੀ, ਜਿਹੜਾ ਇਹਨਾਂ ਦਾ ਚਿਹਰਾ ਉਹ ਜ਼ਰੂਰ ਭਲੀ ਭਾਂਤੀ ਦਿਖ ਜੂਗਾ।
ਜੋ ਦੇਖਿਆ ਜਾਏ ਵਾਅਦੇ ਹਰੇਕ ਝੂਠਾ ਨਿਕਲਿਆ ਇਹਨਾਂ ਦੇ, ਮਹਿਲਾਵਾਂ ਨੂੰ 1000 ਰੁਪਇਆ ਲਗਾ ਲਓ ਚਾਹੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਉਹ ਵੀ ਲਗਾ ਲਓ।
ਬਿਲਕੁਲ। ਬਿਲਕੁਲ, ਨਸ਼ਿਆਂ ਵਿਰੁੱਧ ਮੈਂ ਇਹਦੇ ਬਾਰੇ ਜ਼ਰੂਰ ਬੋਲਣਾ ਚਾਹੂੰਗਾ ਜੀ। ਯੁੱਧ ਨਸ਼ਿਆਂ ਵਿਰੁੱਧ ਬਾਰੇ ਮੈਂ ਦੱਸਣਾ ਚਾਹੂੰਗਾ ਕਿ ਇਹਦੇ ਵਿੱਚ ਇੱਕ ਰਿਵੈਂਜ ਵਾਲੀ, ਵੈਂਡੇਟਾ ਵਾਲੀ ਜਿਹੜੀ ਹੈਗੀ ਆ ਕਾਰਵਾਈਆਂ, ਉਹ ਹੋਣੀਆਂ ਸ਼ੁਰੂ ਹੋ ਗਈਆਂ, ਜਿਹੜੀਆਂ ਬੜੀਆਂ ਖਤਰਨਾਕ ਹੈ ਪੰਜਾਬ ਵਾਸਤੇ। ਮੈਂ ਖਰੜ ਨੂੰ ਬਿਲੋਂਗ ਕਰਦਾ, ਸਾਡੇ ਨਾਲ ਰੋਪੜ ਪੈਂਦਾ। ਉੱਥੇ ਇੱਕ ਮੁੰਡਾ ਜੱਟਾਂ ਦਾ, ਨਾ ਉਹਨੇ ਅੱਜ ਤੱਕ ਕਦੇ ਚਿੱਟਾ ਪੀਤਾ, ਨਾ ਕਦੇ ਵੇਚਿਆ। ਇੱਕ ਗਰੀਬ ਕਿਸਾਨ ਦਾ ਪੁੱਤ ਆ ਉਹ, ਉਹਦੇ ਪਾਪਾ ਹੈ ਨਹੀਂ। ਜਦ ਉੱਥੇ ਦੀ ਪੁਲਿਸ ਨੂੰ ਟਾਰਗੇਟ ਆਪਣਾ ਨਹੀਂ ਮਿਲਿਆ ਅਚੀਵ ਕਰਨੇ ਨੂੰ, ਤਾਂ ਇੱਦਾਂ ਉਹਨੂੰ ਮੁੰਡੇ ਨੂੰ ਬੁਲਾਇਆ ਕਿ ਤੇਰੇ ਨਾਲ ਕੋਈ ਗੱਲਬਾਤ ਕਰਨੀ ਹੈ, ਤੂੰ ਆ ਜਾ। ਜਦੋਂ ਮੈਨੂੰ ਉਹਨਾਂ ਦੇ ਘਰਦਿਆਂ ਦਾ ਫੋਨ ਆਇਆ, ਮੈਂ ਜਾ ਕੇ ਪਤਾ ਕਰਿਆ, ਉਹ ਕਹਿੰਦੇ ਜੀ ਚਿੱਟੇ ਦਾ ਪਰਚਾ ਪਾ ਤਿਆ ਜੀ ਇਹਦੇ ਮੁੰਡੇ ਦੇ। ਸਾਨੂੰ ਸਰਪੰਚ ਬਿਲਕੁਲ ਨਜਾਇਜ਼ ਹੋਇਆ ਜੀ। ਅਸੀਂ ਉਹਦੀ ਇਨਕੁਆਇਰੀ ਮਾਰਕ ਕਰਾ ਰਹੇ ਹਾਂ ਐਸਐਸਪੀ ਰੋਪੜ ਸਾਹਿਬ ਨੂੰ ਤੇ ਸਾਨੂੰ ਉਮੀਦ ਹੈ ਕਿ ਪੁਲਿਸ ਦੇ ਐਂਡ ਤੇ ਉਹਨੂੰ ਬੇਗੁਨਾਹ ਸਾਬਤ ਕਰਾਂਗੇ।
ਕੀ ਵੋਟਰਾਂ ਨੂੰ ਅਪੀਲ ਕੀ ਕਰੋਗੇ?
ਵੋਟਰਾਂ ਨੂੰ ਇਹੀ ਅਪੀਲ ਹੈ ਜੀ ਕਿ ਆਪਣੀ ਜ਼ਮੀਰ ਦੀ ਆਵਾਜ਼ ਸੁਣ ਕੇ ਪੰਜਾਬ ਦੀ ਮਾਂ ਪਾਰਟੀ ਨੂੰ ਵੋਟ ਪਾਉਣ ਤੇ ਅਕਾਲੀ ਦਲ ਨੂੰ ਕਾਮਯਾਬ ਕਰਨ। ਇਹ ਨਾ ਸੋਚਣ ਕਿ ਹਾਂ ਇਹ ਇੱਕ ਸੀਟ ਇਹ ਦੇਣਗੇ, ਇਹ ਇੱਕ ਸੀਟ ਦੇ ਨਾਲ ਜਿਹੜੀ 2027 ਦੇ ਵਿੱਚ ਜਿਹੜੀ ਆਮ ਆਦਮੀ ਦੀ ਹਾਰ ਹੈ, ਉਹ ਇਹਨਾਂ ਦੇ ਤਬੂਤ ਦੇ ਵਿੱਚ ਆਖਰੀ ਕਿੱਲ ਦਾ ਕੰਮ।